ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਤਵੀਰ ਸਿੰਘ ਵਿਰਦੀ ਤੇ welcome to my YouTube channel Satveer Virdi vlogs ਤੇ। ਤੇ ਅੱਜ ਹੈਗਾ ਗੁਰਪੁਰਬ ਤੇ ਤੁਹਾਨੂੰ ਲੱਖ ਲੱਖ ਮੁਬਾਰਕਾਂ ਗੁਰਪੁਰਬ ਦੀਆਂ, ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ। ਤੇ ਆਪਾਂ ਹੁਣ ਜਾਂਦੇ ਹਾਂ ਦੁਕਾਨ 'ਚ ਤੇ ਦਿਖਾਉਣੇ ਆ, ਹਲਵਾਈ ਸਵੇਰ ਦੇ 6 ਵਜੇ ਦੇ ਲੱਗੇ ਹੋਏ ਨੇ ਤੇ ਆਪਾਂ ਹੁਣ ਜਾ ਰਹੇ ਹਾਂ ਦੁਕਾਨ 'ਚ। ਤੇ ਉਹ ਦੇਖੋ, ਮੇਰੇ ਡੈਡੀ ਖੜੇ ਨੇ ਕੋਲੇ। ਸਵੇਰ ਦੇ 6 ਵਜੇ ਦੇ ਲੱਗ ਰਹੇ ਨੇ ਹਲਵਾਈ, ਦੇਖ। ਦਾਦੀ ਮੇਰੀ ਆਲੂ ਛਿਲਾਈ ਜਾਂਦੇ ਨਾਲੇ ਭਰਾ ਤੇ ਆ ਦੇਖ। ਆਈਏ ਪਧਾਰੀਏ, ਕਿਆ ਵਰਕ ਹੈ?
ਠੀਕ ਆ ਜੀ, ਹਾਂਜੀ।
ਨਹਾ ਕੇ ਨਹੀਂ ਆਇਆ ਹੈਂ?
ਨਾਨਾ ਜੀ।
ਕੀ?
ਨਹਾ ਕੇ ਆਇਆ।
ਨਹਾ ਕੇ ਨਹੀਂ ਆਇਆ?
ਨਹਾ ਕੇ ਆਇਆ।
ਲੱਗਦਾ ਨਹੀਂ, ਸਿਰ ਨਹੀਂ ਵਾਹ ਕੇ ਆ। ਆ ਪੁਰਾਣੇ ਕੱਪੜਿਆਂ ਚ ਆਇਆ ਨਾਲੇ।
ਅੱਛਾ, ਤਾਂ ਮੈਂ ਨਾ ਸੁਬਹ ਸੁਬਹ ਇੱਥੇ ਆਊਂਗਾ, ਮੈਂ ਹੀ ਆ ਗਿਆ।
ਅੱਛਾ, ਕੋਈ ਨਹੀਂ। ਚਾਹ ਆ ਗਈ ਵੀਰੇ, ਚਾਹ। ਹਾਂਜੀ, ਤੇ ਆਪਾਂ ਆ ਲਿਆ ਤੇ ਮਤਲਬ ਆ ਗਏ ਆਪਣੀ ਦੁਕਾਨ ਤੇ, ਤੇ ਚੱਲੀ ਜਾਂਦਾ ਕੰਮ ਪੂਰਾ ਜੋਰਾਂ ਸ਼ੋਰਾਂ ਤੇ। ਸਤਿ ਸ੍ਰੀ ਅਕਾਲ। ਤੇ ਹਾਂਜੀ, ਭੂਆ ਹੋਰਾਂ ਨੇ ਦਿੱਤਾ ਸਰਪ੍ਰਾਈਜ਼ ਤੇ ਕਹਿੰਦੇ ਗੇਟ ਖੋਲ੍ਹ ਕੇ ਰੱਖੋ ਤੇ ਅਸੀਂ ਆ ਰਹੇ ਹਾਂ, ਤੇ ਕਹਿੰਦੇ IT ਮੋੜ ਤੇ ਆ ਗਏ, ਆ ਜਾਓ ਤੁਸੀਂ। ਮੈਂ ਤੁਹਾਨੂੰ ਦਿਖਾਉਣਾ, ਮੈਨੂੰ ਲੱਗਦਾ ਆ ਗਈ। ਤੇ ਉਹ ਦੇਖੋ ਗੱਡੀ, ਗੱਡੀ ਆ ਰਹੀ ਹੈ ਉਹਨਾਂ ਦੀ। ਤੇ ਉਹ ਦੇਖੋ ਮੇਰੀ ਭੂਆ ਹੋਰੇ ਆ ਗਏ। ਤੇ ਹਾਂਜੀ, ਅਸੀਂ ਇੱਕ ਬਾਲਟੀ ਸਬਜ਼ੀ ਦੀ ਤੇ ਇੱਕ ਬਾਲਟੀ ਪੂਰੀਆਂ ਦੀ ਆਪਾਂ ਗੁਰਦੁਆਰੇ ਸਭ ਤੋਂ ਪਹਿਲਾਂ ਆਪਾਂ ਗੁਰਦੁਆਰੇ ਮਤਲਬ ਭੋਗ ਲਵਾਉਣੇ ਹੁੰਦੇ ਹਾਂ, ਤਾਂ ਕਰਕੇ ਉਸ ਤੋਂ ਬਾਅਦ ਵਰਤਾਉਣ ਲੱਗ ਜਾਂਦੇ ਹੁੰਦੇ ਹਾਂ। ਹਾਂਜੀ। ਤੇ
ਹਾਂਜੀ।
ਜੀ, ਤੇ ਇੱਥੋਂ ਹੁਣ ਕਰਦੇ ਆ ਪੂਰੀਆਂ ਪੈਕ ਤੇ ਦੋ ਦੋ ਜਾਂ ਤਿੰਨ ਤਿੰਨ ਪਾਵਾਂਗੇ ਅਖਬਾਰ ਚ ਲਪੇਟ ਕੇ। ਤੇ ਟਾਈਮ ਦੇਖ ਲਓ, ਹੋ ਗਿਆ 1:30 ਵੱਜ ਗਿਆ ਤੇ ਐ ਨਹੀਂ ਪਤਾ ਕਦੋਂ ਆਊਗਾ ਨਗਰ ਕੀਰਤਨ। ਅੰਦਰ ਫੁੱਲ ਤਿਆਰੀਆਂ ਚੱਲੀ ਜਾਂਦੀਆਂ ਨੇ। ਅੰਦਰ ਪਿਆ ਡਰਾਇੰਗ ਰੂਮ ਚ। ਤੇ ਆ ਵੇਖੋ।
ਹਾਂਜੀ, ਤੇ ਫੁੱਲ ਤਿਆਰੀ ਹੋ ਰਹੀ ਹੈ, ਹੁਣ ਆਪਾਂ ਸਟੈਂਡ ਲਾਉਣੇ। ਹਾਂਜੀ, ਤੇ ਆਪਾਂ ਲਾਤੇ ਤੇ ਹੁਣ ਪੇਪਰ ਲਾਵਾਂਗੇ। ਉੱਤੇ ਲਾਉਣ ਵਾਸਤੇ ਵੀ ਕੁਛ ਚਾਹੀਦਾ ਤੇ। ਜੀ। ਤੂੰ ਲੈ। ਹੈਲੋ, ਕਿਉਂ, ਕਿਵੇਂ ਹੈ?
ਵਧੀਆ।
ਆ ਵੀ ਕਰ ਇੱਕ ਵਾਰ।
ਇੱਕ ਜਾਣਾ ਬਾਹਰ ਨਹੀਂ ਲੱਗਦਾ
ਉਹ ਛਕ ਲੋ।
ਆ ਵੀ ਦਿਖਾ ਦੀ ਬਾਈ।
ਕਿਆ ਬਾਤਾਂ ਨੇ।
ਸਤਿ ਸ਼੍ਰੀ ਅਕਾਲ ਜੀ। ਬਲੌਗਰ ਸਾਹਿਬ ਹੁਣ ਆਏ ਨੇ। ਬਲੌਗ ਪਾਉਂਗੇ?
ਵਧੀਆ ਬਣਾਈ।
ਹੱਲ ਵੀ।
ਉਹ ਮੈਂ ਕਿਹਾ ਹੱਥ ਚੱਕੀ ਖੜਾ ਪੇੜੇ।
ਉਹ ਤਾਂ ਗੁੱਸਾ ਕਾਹਨੂੰ ਕਰਦਾ ਯਾਰ?
ਬਸ ਸਬਜ਼ੀ ਕਰਨੀ
ਤਾਂ ਹੋਰ ਹੀ ਲੱਗਦਾ।
ਹੋਰ ਹੀ ਮਤਲਬ ਓਏ।
ਬਾਲ ਜੇ ਕਟਾ ਕੇ। ਹਾਂਜੀ, ਤੇ ਸਾਰਾ ਸਾਮਾਨ ਸਾਂਭਤਾ ਤੇ ਲਾਤੀ ਅੱਗ।
ਪੈਸੇ ਕਿਹੜਾ ਕੱਢਦਾ ਉਰੇ?
ਹਾਂਜੀ।
ਪੈਸੇ ਕਢਾਉਣੇ ਨੇ।
ਪੈਸੇ ਹੀ।
ਉਰੇ ਜੇ ਆ। ਕਿਹੜਾ?
ਉਹ ਸੀ।
ਕਿਹੜਾ?
ਆ ਨਹੀਂ ਹੈਗਾ ਜੀ।
ਅੱਛਾ।
ਸਟਿੱਕਰ ਵਾਲਾ ਨਾਲ ਨਹੀਂ ਹੈਗਾ ਜੀ, ਇਧਰਲੇ ਪਾਸੇ। ਤੇ ਹਾਂਜੀ, ਆਪਾਂ ਸਾਰਾ ਸਮਾਨ ਸਾਂਭਤਾ ਤੇ ਉਹ ਲਾਤੀ ਆਪਾਂ ਅੱਗ। ਤੇ ਆਪਾਂ ਤੁਹਾਨੂੰ ਅੰਦਰੋਂ ਦਿਖਾਉਣਾ, ਅੰਦਰੋਂ ਵੀ ਸਾਰਾ ਸਾਂਭਤਾ। ਆਹ ਦੇਖ ਲਓ, ਸਾਰੇ ਕੈਂਪਰ ਮੁੱਕ ਗਏ ਸੀ ਤੇ ਆਹ ਜੇ ਸਮਾਨ ਬਚ ਗਏ ਤਾਂ ਮੋੜ ਆਵਾਂਗੇ, ਕੰਮ ਹੀ ਨਹੀਂ ਆਏ। ਨਾਲੇ ਇੰਨੇ ਲੱਗ ਗਏ ਫੇਰ ਵੀ। ਤੇ ਆਹ ਵੇਖ ਲਓ, ਤਾਂ ਸਾਰਾ ਸਮਾਨ ਚੱਕਤਾ, ਉਹ ਦੇਖਿਓ ਅੰਦਰ ਰੱਖਤਾ ਸਾਰਾ। ਤੇ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਣਾ। ਧੰਨਵਾਦ। ਤੇ ਨਾਲੇ ਹੁਣ ਤਾਂ ਮਾਂਜਦੇ ਅਸੀਂ ਸਾਰੇ ਭਾਂਡੇ ਤੇ ਫੇਰ ਕਿਸੇ ਹੋਰ ਵਲੌਗ 'ਚ ਮਿਲਾਂਗੇ ਤੁਹਾਨੂੰ।